ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ਿਆ ਹੋਇਆ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਨਗਰ ਦੀ ਪਰਿਕਰਮਾ ਕਰਦਾ ਹੋਇਆ ਮਹਾਂਪੁਰਖ ਧੰਨ ਧੰਨ ਬਾਬਾ ਗੰਗਾ ਰਾਮ ਜੀ ਦੇ ਪਵਿੱਤਰ ਸਥਾਨ ਤੇ ਪਹੁੰਚਿਆ। ਸੋ ਆਈਆਂ ਹੋਈਆਂ ਸੰਗਤਾਂ ਨੂੰ ਸਾਡੇ ਸਤਿਕਾਰਯੋਗ ਮਹਾਂਪੁਰਖ ਬਾਬਾ ਸੁਖਜੀਤ ਸਿੰਘ ਜੀ ਵੱਲੋਂ ਜੀ ਆਇਆਂ, ਧੰਨਵਾਦ ਆਖਿਆ ਜਾਂਦਾ ਤੇ ਬਾਬਾ ਜੀ ਦੀ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਕੇ ਜੋ ਲੰਗਰ, ਕੇਲਿਆਂ ਦਾ ਲੰਗਰ ਲਾਇਆ ਗਿਆ, ਸੋ ਸੰਗਤਾਂ ਨੂੰ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ। ਹਾਂਜੀ, ਸਾਡੇ ਸਤਿਕਾਰਯੋਗ ਗੁਰੂ ਰੂਪ ਖਾਲਸਾ ਭਾਈ ਸ਼ਮਸ਼ੇਰ ਸਿੰਘ ਜੀ ਮਹਿਰਾਜ ਵਾਲੇ, ਉਹਨਾਂ ਵੱਲੋਂ ਜੱਥੇ ਨੂੰ 100 ਰੁਪਇਆ ਆਸ਼ੀਰਵਾਦ ਦੇ ਗਏ। ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਸੋ ਦਿਓ ਧਿਆਨ, 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਪਾਕਿਸਤਾਨ ਦੇ ਵਿੱਚ ਮਾਤਾ ਤ੍ਰਿਪਤਾ ਦੀ ਕੁੱਖੋਂ ਪਿਤਾ ਮਹਿਤਾ ਕਾਲੂ ਦੇ ਘਰ ਅਵਤਾਰ ਧਾਰਿਆ। ਚਾਰ ਚੁਫੇਰੇ ਖੁਸ਼ੀਆਂ ਮਨਾਈਆਂ ਜਾ ਰਹੀਆਂ, ਦੇਵਤਿਆਂ ਨੇ ਫੁੱਲ ਵਰਸਾਏ, ਪਰੀਆਂ ਨੇ ਸੋਹਲੇ ਗਾਏ ਤੇ ਗਰੀਬਾਂ ਨੂੰ ਦਾਨ ਵੰਡਿਆ ਜਾ ਰਿਹਾ। ਸੱਚ ਦਾ ਪ੍ਰਕਾਸ਼ ਹੋਇਆ, ਝੂਠ ਦੇ ਨਾਲ ਟੱਕਰ ਲੈਣ ਦੀ ਖਾਤਰ ਸਤਿਗੁਰ ਪਾਤਸ਼ਾਹ ਨੇ ਅਵਤਾਰ ਧਾਰਿਆ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਪਾਪਾਂ ਦੀ ਧੁੰਦ ਨੂੰ ਖਤਮ ਕਰਨ ਦੀ ਖਾਤਰ ਸਤਿਗੁਰ ਪਾਤਸ਼ਾਹ ਜਿਸ ਤਰ੍ਹਾਂ ਅਵਤਾਰ ਧਾਰ ਕੇ ਆਏ ਆ, ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ। ਰਲ ਮਿਲ ਸੰਗਤਾਂ ਮਾਤਾ ਤ੍ਰਿਪਤਾ ਤੇ ਪਿਤਾ ਮਹਿਤਾ ਕਾਲੂ ਨੂੰ ਜਿਸ ਤਰ੍ਹਾਂ ਵਧਾਈਆਂ ਦੇ ਰਹੀਆਂ, ਉਸ ਵੇਲੇ ਦੇ ਸੀਨ ਨੂੰ ਦਾਸ ਬੁੱਧ ਸਿੰਘ ਖਾਲਸਾ ਢਪਾਲੀ ਦਾ ਕਵੀਸ਼ਰੀ ਜੱਥਾ ਉਸ ਵੇਲੇ ਮਾਤਾ ਤੇ ਪਿਤਾ ਨੂੰ ਵਧਾਈਆਂ ਹੇ ਇਉਂ ਦਿੰਦਾ ਜੀ। ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ, ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ। ਹੈ ਨਾਨਕ ਬਾਬਾ ਜੀ, ਮਾਤਾ ਤ੍ਰਿਪਤਾ ਕੁੱਖੋਂ ਜਾਏ, ਪਿਤਾ ਮਹਿਤਾ ਕਾਲੂ ਦੇ ਆ ਕੇ ਘਰ ਨੂੰ ਭਾਗ ਲਗਾਏ। ਧੁੰਦ ਮਿਟ ਗਈ ਪਾਪਾਂ ਦੀ, ਚੜ੍ਹਿਆ ਸੂਰਜ ਹੁਣ ਰੁਸ਼ਨਾਈਆਂ। ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ, ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ।
ਸ਼ਹੀਦਾਈ ਦੌਲਤਾਂ ਨੂੰ ਅੱਖੋਂ ਅੰਨ੍ਹੀ ਦਿਸਣ ਲਾਇਆ। ਧੰਨ ਧੰਨ ਇਹ ਬਾਲਕ ਹੈ ਜਿਸ ਨੇ ਮੁਖ ਚੋਂ ਆਖ ਸੁਣਾਇਆ। ਇਹ ਜੋਤ ਇਲਾਹੀ ਹੈ ਭੇਜੀ ਸਤਿਗੁਰ ਮੇਰੇ ਸਾਈਆਂ। ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ। ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ। ਸੋ ਬਹੁਤ ਬਹੁਤ ਧੰਨਵਾਦ, ਮੇਰੇ ਸਤਿਕਾਰਯੋਗ ਮਾਤਾ ਜੀ ਵੱਲੋਂ ਆਪਣੇ ਪੁੱਤਰ ਨੂੰ ਆਸ਼ੀਰਵਾਦ ਭੇਜਿਆ। ਮੈਨੂੰ ਤਾਂ ਐਂ ਸੀ ਲੱਗਦਾ ਵੀ ਮਾਤਾਵਾਂ ਖਾਤਾ ਨਹੀਂ ਖੋਲ੍ਹਦੀਆਂ, ਪਰ ਭੈਣਾਂ ਤੇ ਮਾਤਾਵਾਂ ਦਾ 100-100 ਦਾ ਏ ਮਾਣ ਕਰਿਆ। ਸੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਹੋਵੇ। ਸੋ ਦਿਓ ਧਿਆਨ। ਸ਼ਹੀਦਾਈ ਦੌਲਤਾਂ ਨੂੰ ਅੱਖੋਂ ਅੰਨ੍ਹੀ ਦਿਸਣ ਲਾਇਆ। ਧੰਨ ਧੰਨ ਇਹ ਬਾਲਕ ਹੈ ਜਿਸ ਨੇ ਮੁਖ ਚੋਂ ਆਖ ਸੁਣਾਇਆ। ਧੰਨ ਧੰਨ ਇਹ ਬਾਲਕ ਹੈ ਜਿਸ ਨੇ ਮੁਖ ਚੋਂ ਆਖ ਸੁਣਾਇਆ। ਇਹ ਜੋਤ ਇਲਾਹੀ ਹੈ ਭੇਜੀ ਸਤਿਗੁਰ ਮੇਰੇ ਸਾਈਆਂ। ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ। ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ। 1469 ਨੂੰ ਪ੍ਰਗਟੀ ਰੱਬੀ ਜੋਤ ਅਕਾਲੀ, ਦੁਖੀਆਂ ਦੀ ਪੀੜ ਹਰੂ, ਦਾਤਾ ਦੀਨ ਦੁਨੀ ਦੇ ਬਾਲੀ। ਦੁਖੀਆਂ ਦੀ ਪੀੜ ਹਰੂ, ਦਾਤਾ ਦੀਨ ਦੁਨੀ ਦੇ ਬਾਲੀ। ਖੁਸ਼ ਭੈਣ ਨਾਨਕੀ ਜੀ ਜਾਂਦੀ ਵੰਡੀ ਹੈ ਮਠਿਆਈਆਂ। ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ। ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ। ਹਾਏ ਪਰੀਆਂ ਅਰਸ਼ ਦੀਆਂ ਦਰ ਤੇ ਫੁੱਲ ਵਰਸਾਈ ਜਾਵਣ, ਤਨ ਮਨ ਨਿਹਾਲ ਹੋਵੇ, ਰੱਜ ਰੱਜ ਦਰਸ ਗੁਰਾਂ ਦੇ ਪਾਵਣ। ਦੇਵ ਕਰਨ ਆਰਤੀ ਨੂੰ ਗੂੰਜਾਂ ਜੈਕਾਰ ਦੀਆਂ ਪਾਈਆਂ। ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ। ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ। ਫਿਰ ਦਰਸ਼ਨ ਕਰਨੇ ਨੂੰ ਸਾਧੂ ਸੰਤ ਫਕਰ ਚੱਲ ਆਉਂਦੇ। ਨੀਵਿਆਂ ਦਾ ਯਾਰ ਹੋਊ, ਮੁਖ ਚੋਂ ਕਹਿ ਕੇ ਇਉਂ ਵਡਿਆਉਂਦੇ। ਨੀਵਿਆਂ ਦਾ ਯਾਰ ਹੋਊ, ਮੁਖ ਚੋਂ ਕਹਿ ਕੇ ਇਉਂ ਵਡਿਆਉਂਦੇ। ਧਰਤ ਚੜ੍ਹਿਆ ਸੋਧਣ ਨੂੰ ਰਾਜ ਕਰਦੇ ਜ਼ੁਲਮ ਕਸਾਈਆਂ। ਤੱਕ ਨੂਰੀ ਮੁਖੜੇ ਨੂੰ ਰਲ ਮਿਲ ਸੰਗਤਾਂ ਦੇਣ ਵਧਾਈਆਂ।
ਚੱਲ ਰਾਏ ਬੁਲਾਰ ਆਇਆ, ਆ ਕੇ ਦਰਸ ਬਾਲ ਗੁਰਾਂ ਦੇ ਪਾਵੇ। ਜੋ ਜਪ ਲੂ ਸਰਦਾ ਨਾਂ, ਗੇੜਾ ਜਨਮ ਮਰਨ ਮਿਟ ਜਾਵੇ। ਝਾੜੂ ਨਾਮ ਜਹਾਜ਼ ਉੱਤੇ, ਟਿਕਟਾਂ ਧੁਰ ਦੀਆਂ ਜਾਣ ਕਟਾਈਆਂ। ਤੱਕ ਨੂਰੀ ਮੁਖੜੇ ਨੂੰ, ਰਲ ਮਿਲ ਸੰਗਤਾਂ ਦੇਣ ਵਧਾਈਆਂ। ਮੁਰਸ਼ਦ ਜੀ ਗੁਰੂ ਬਸੇਰੀ, ਗੁੱਝੀ ਐਸੀ ਰਮਜ ਪਛਾਣੀ। ਗੁਰੂ ਨਾਨਕ ਪ੍ਰਗਟੇ ਜੀ, ਬਲਵਿੰਦਰ ਜਾਂਦਾ ਹਰ ਜਸ ਗਾਈ। ਗੁਰੂ ਨਾਨਕ ਪ੍ਰਗਟੇ ਜੀ, ਬਲਵਿੰਦਰ ਜਾਂਦਾ ਹਰ ਜਸ ਗਾਈ। ਵੀਰਪਾਲ ਭਵਿੰਦਰ ਨੇ, ਵੀਰਪਾਲ ਭਵਿੰਦਰ ਨੇ ਸਿਫਤਾਂ ਸੱਚੇ ਸਤਿਗੁਰ ਗਾਈਆਂ। ਤੱਕ ਨੂਰੀ ਮੁਖੜੇ ਨੂੰ, ਰਲ ਮਿਲ ਸੰਗਤਾਂ ਦੇਣ ਵਧਾਈਆਂ। ਤੱਕ ਨੂਰੀ ਮੁਖੜੇ ਨੂੰ, ਰਲ ਮਿਲ ਸੰਗਤਾਂ ਦੇਣ ਵਧਾਈਆਂ। ਤੱਕ ਨੂਰੀ ਮੁਖੜੇ।